ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਤਲੇ ਪਤਲੇ ਮੁੰਡਿਆਂ ਦੇ ਬੜੇ ਫੋਨ ਆਉਂਦੇ ਨੇ, ਬੜੇ ਮੈਸੇਜ ਆਉਂਦੇ ਨੇ WhatsApp 'ਤੇ ਅਤੇ ਮੇਰੇ ਕੋਲ ਆਉਂਦੇ ਵੀ ਨੇ। ਬਿਲਕੁਲ ਪਤਲੇ ਪਤਲੇ ਜੇ। ਪਤਲੇ ਪਤਲੇ ਕਿਹਨੂੰ ਕਹਿੰਦੇ ਆ? ਜਿਨ੍ਹਾਂ ਦੇ ਗੱਲਾਂ ਜਿਹੀਆਂ ਵਿੱਚ ਵੜ ਜਾਂਦੀਆਂ ਨੇ, ਹੱਡੀਆਂ ਦਿਖਣ ਲੱਗ ਜਾਂਦੀਆਂ ਨੇ, ਹੱਡ ਦਿਖਣ ਲੱਗ ਜਾਂਦੇ ਨੇ ਨਾ, ਇੱਥੋਂ ਹੱਡੀਆਂ ਦਿਖਣ ਲੱਗ ਜਾਂਦੀਆਂ ਨੇ ਗੱਲਾਂ ਦੀਆਂ, ਗੱਲਾਂ ਵਿੱਚ ਵੜ ਗਈਆਂ, ਸਰੀਰ ਪਿਚਕ ਜੇ ਗਿਆ। ਕਈ ਤਾਂ ਐਵੇਂ ਕਹਿੰਦੇ ਨੇ ਜੀ ਵੀ ਸਾਡਾ ਸਰੀਰ ਵੱਧਦਾ ਫੁੱਲਦਾ ਹੀ ਨਹੀਂ ਹੈਗਾ, ਕੀ ਕਰੀਏ? ਦੇਖੋ, ਜਿਹੜਾ ਮੈਂ ਤੁਹਾਨੂੰ ਫਾਰਮੂਲਾ ਦੱਸਣ ਲੱਗਿਆ, ਹੁਣ ਠੰਡ ਦੇ ਦਿਨ ਚੱਲਦੇ ਨੇ, ਠੰਡ ਦੇ ਦਿਨਾਂ ਦੇ ਵਿੱਚ ਤੁਸੀਂ ਇੱਕ ਮੈਂ ਤੁਹਾਨੂੰ ਫਾਰਮੂਲਾ ਦੱਸਦਾ, ਤੁਸੀਂ ਇਹਨੂੰ ਰਲਾ ਕੇ ਖਾ ਲੈਣਾ। ਇਹਦੀ ਪੰਜੀਰੀ ਦੇ ਰੂਪ 'ਚ ਖਾ ਲਓ। ਅੱਜ ਕੱਲ੍ਹ ਕਿੱਲੋ ਆਟਾ ਲੈ ਲਓ, ਕਿੱਲੋ ਘਿਓ ਲੈ ਲਓ, ਕਿੱਲੋ ਚੀਨੀ ਪਊਗੀ ਉਹਦੇ ਵਿੱਚ, ਜਾਂ ਬੂਰਾ ਖੰਡ ਪਾ ਲਓ। ਤੁਹਾਡੇ ਘਰੇ ਮਾਤਾਵਾਂ ਭੈਣਾਂ ਨੂੰ ਪਤਾ ਹੁੰਦਾ ਸਾਰਾ ਪੰਜੀਰੀ ਰਲਾਉਣ ਦਾ। ਪੰਜੀਰੀ ਰਲਾਉਣੀ ਆ ਤੁਸੀਂ ਜਿਨ੍ਹਾਂ ਨੇ ਸਿਹਤ ਬਣਾਉਣੀ ਆ, ਆਪਣੇ ਸਰੀਰ ਨੂੰ ਥੋੜ੍ਹਾ ਜਿਹਾ ਮੋਟਾ ਕਰਨਾ, ਸਰੀਰ ਨੂੰ ਥੋੜ੍ਹਾ ਜਿਹਾ ਕਹਿੰਦੇ ਆ ਵੀ ਸਾਡਾ ਵਜਨ ਵੱਧ ਜੇ। ਵਜਨ ਵਧੂਗਾ ਤੁਹਾਡਾ ਇਹੀ ਦਿਨਾਂ 'ਚ, ਗਰਮੀ ਦੇ ਦਿਨਾਂ 'ਚ ਵਜਨ ਨਹੀਂ ਵੱਧਦਾ। ਬਾਕੀ ਤੁਸੀਂ ਬਚਿਆ ਕਰੋ, ਸਟੀਰਾਇਡ ਤੋਂ ਬਚਿਆ ਕਰੋ। ਜਿਹੜੀਆਂ ਗੋਲੀਆਂ ਨੇ ਕਈ ਤਰ੍ਹਾਂ ਦੀਆਂ ਮੋਟਾ ਕਰਨ ਵਾਲੀਆਂ, ਸਰੀਰ ਨੂੰ ਫੁਲਾ ਦਿੰਦੀਆਂ ਨੇ। ਕਈ ਵਾਰੀ ਗੋਲੀਆਂ ਕੁੱਟ ਕੇ ਦੇ ਦਿੰਦੇ ਨੇ ਦੇਸੀ ਦਵਾਈ ਦੇ ਨਾਂ 'ਤੇ, ਦੇਸੀ ਕਹਿ ਕੇ ਗੋਲੀਆਂ ਕੁੱਟ ਕੇ ਦੇ ਦਿੰਦੇ ਨੇ ਕਈ, ਉਹਨਾਂ ਤੋਂ ਬਚਿਆ ਕਰੋ। ਤੁਹਾਡੇ ਕਿਡਨੀਆਂ ਖਰਾਬ ਕਰਦੀਆਂ ਨੇ ਉਹ, ਤੁਹਾਡੇ ਬਹੁਤ ਨੁਕਸਾਨ ਹੁੰਦੇ ਨੇ ਉਹਦੇ ਨਾਲ, ਉਹ ਤੋਂ ਬਚਿਆ ਕਰੋ। ਬਹੁਤ ਮੇਰੇ ਕੋਲ ਇਹੋ ਜਿਹੇ ਆਉਂਦੇ ਨੇ ਮਰੀਜ਼ ਜਿਨ੍ਹਾਂ ਦਾ ਨੁਕਸਾਨ ਹੋਇਆ ਇਹੋ ਜਿਹੀਆਂ ਗਲਤ ਚੀਜ਼ਾਂ ਖਾ ਕੇ, ਮੋਟਾ ਹੋਣ ਦੀਆਂ ਦਵਾਈਆਂ ਖਾ ਕੇ। ਕਹਿੰਦੇ ਨੇ ਅਸੀਂ ਖਾ ਲਈ ਜੀ ਦਵਾਈ, ਮੋਟਾ ਹੋ ਗਏ, ਫੁੱਲ ਗਿਆ ਸਰੀਰ, ਦੁਬਾਰੇ ਫੇਰ ਗੁਬਾਰੇ ਜਿਵੇਂ ਹਵਾ ਨਿਕਲਦੀ ਐਵੇਂ ਨਿਕਲ ਗਈ। ਸੋ ਬਚਿਆ ਕਰੋ ਥੋੜ੍ਹੇ ਜਿਹੇ। ਮੇਰੀ ਵੀਡੀਓ ਹੁੰਦੀ ਹੈ, ਮੈਂ ਤੁਹਾਨੂੰ ਅਵੇਅਰ ਕਰਦਾ, ਮੇਰਾ ਮਤਲਬ ਹੁੰਦਾ ਵੀ ਕੋਈ ਨਾ ਕੋਈ ਮੇਰੀ ਵੀਡੀਓ ਦੇਖ ਕੇ ਸਹੀ ਰਸਤੇ ਤੁਰੇ, ਬਚੇ ਆਪਦਾ ਸਰੀਰ ਦਾ ਨੁਕਸਾਨ ਕਰਾਉਣ। ਜਿਨ੍ਹਾਂ ਨੇ ਸਿਹਤ ਬਣਾਉਣੀ ਆ, ਪਹਿਲੀ ਸ਼ਰਤ ਇਹ ਹੈ ਵੀ ਤੁਹਾਡਾ ਪੇਟ ਠੀਕ ਹੋਣਾ ਚਾਹੀਦਾ। ਅਗਰ ਤੁਹਾਨੂੰ ਭੁੱਖ ਚੰਗੀ ਲੱਗਦੀ ਆ, ਤੁਹਾਡੇ ਕੋਈ ਤੇਜ਼ਾਬ ਨਹੀਂ ਬਣਦਾ, ਪੇਟ ਠੀਕ ਆ ਤੁਹਾਡਾ, ਲੀਵਰ ਫੰਕਸ਼ਨ ਠੀਕ ਆ ਤੁਹਾਡਾ, ਓ ਟੀ ਪੀ ਟੀ ਤੁਹਾਡੇ ਠੀਕ ਨੇ, ਐਲ ਐਫ ਟੀ ਜਾਂ ਹੋਰ ਸਾਰੇ ਟੈਸਟ ਤੁਸੀਂ ਇੱਕ ਵਾਰੀ ਪੈਕੇਜ ਕਰਵਾ ਲਿਆ ਕਰੋ। ਸਾਰੇ ਟੈਸਟਾਂ 'ਚ ਪਤਾ ਲੱਗ ਜਾਂਦਾ ਵੀ ਤੁਹਾਡਾ ਸਾਰਾ ਕੁਛ ਠੀਕ ਆ ਨਾ। ਇੱਕ ਵਾਰੀ ਟੈਸਟ 'ਚ ਪੈਕੇਜ ਕਰਵਾ ਲਓ, ਐਲ ਐਫ ਟੀ ਕਰਾ ਲਓ, ਆਰ ਐਫ ਟੀ ਕਰਾ ਲਓ, ਲਿਪਡ ਲਿਪਡ ਪ੍ਰੋਫਾਈਲ ਕਰਵਾ ਲਓ, ਸਾਰੇ ਇਹੋ ਜਿਹੇ ਟੈਸਟ ਕਰਵਾ ਲਓ, ਠੀਕ ਹੈ ਜੀ। ਸੀ ਬੀ ਸੀ ਕਰਾ ਲਓ, ਉਹ 'ਚ ਸਾਰਾ ਕੁਝ ਹੀ ਆ ਜਾਂਦਾ। ਆਹ ਤਿੰਨ ਚਾਰ ਟੈਸਟ ਕਰਵਾ ਲਓ। ਉਦੋਂ ਬਾਅਦ ਅਗਰ ਤੁਹਾਡੇ ਟੈਸਟ ਠੀਕ ਨੇ ਤਾਂ ਤੁਸੀਂ ਇਹ ਪੰਜੀਰੀ ਖਾ ਕੇ ਆਪਣਾ ਜਿਹੜਾ ਵਜਨ ਵਧਾ ਸਕਦੇ ਹੋ, ਸਿਹਤ ਬਣਾ ਸਕਦੇ ਹੋ। ਸੋ ਪਊਗਾ ਕੀ, ਹੁਣ ਧਿਆਨ ਨਾਲ ਸੁਣੋ, ਪਊਗਾ ਕੀ ਇਹਦੇ ਵਿੱਚ। ਸਿਆਣੇ ਪੰਸਾਰੀ ਹੁੰਦੇ ਨੇ ਬਾਜ਼ਾਰ 'ਚ, ਉਹਨਾਂ ਤੋਂ ਪੰਜੀਰੀ ਦਾ ਸਮਾਨ ਲਓਗੇ, ਤੁਹਾਨੂੰ ਬਦਾਮ ਵੀ ਪਾ ਦੇਣਗੇ ਅਤੇ ਵਿੱਚ ਉਹਦੇ ਫੁੱਲ ਮਖਾਣੇ ਪੈਂਦੇ ਨੇ ਉਹ ਵੀ ਪਾ ਦੇਣਗੇ, ਕਿੱਕਰ ਦੀ ਗੂੰਦ ਵੀ ਪਾ ਦੇਣਗੇ, ਉਹਨਾਂ ਨੂੰ ਪਤਾ ਹੀ ਹੁੰਦਾ ਸਮਾਨ ਜਿਹੜਾ। ਜਾਂ ਜਿਹੜੀਆਂ ਮਾਤਾਵਾਂ ਦੇ ਗੋਡੇ ਦੁਖਦੇ ਨੇ, ਗੋਡੇ ਕਮਜ਼ੋਰ ਹੋ ਗਏ, ਸਰੀਰ ਹੱਥ ਪੈਰ ਸੌਂ ਜਾਂਦੇ ਨੇ ਮਾਤਾਵਾਂ ਭੈਣਾਂ ਦੇ, ਉਹ ਵੀ ਖਾ ਸਕਦੀਆਂ ਨੇ। ਅਤੇ ਇਹਦੇ ਵਿੱਚ ਐਕਸਟਰਾ ਜਿਹੜੀ ਚੀਜ਼ ਪਾਉਣੀ ਆ ਤੁਸੀਂ ਪੰਜੀਰੀ ਦੇ ਵਿੱਚ, ਕੀ ਪਾਉਣੀ ਆ? ਕਿੱਲੋ ਕਿੱਲੋ ਦਾ ਜਿਵੇਂ ਘਿਓ ਆ, ਕਿੱਲੋ ਤੁਹਾਡਾ ਆਟਾ ਹੋ ਗਿਆ, ਕਿੱਲੋ ਤੁਹਾਡੇ ਖੰਡ ਹੋ ਗਈ ਨਾ। ਇਹਦੇ ਵਿੱਚ ਤੁਸੀਂ ਅਸ਼ਵਗੰਧਾ ਦੀ ਚੂਰਨ ਐਡ ਕਰਨਾ। ਅਸ਼ਵਗੰਧਾ ਦੀ ਚੂਰਨ ਕਿਹਨੂੰ ਕਹਿੰਦੇ ਆ? ਅਸ਼ਵਗੰਧਾ ਦੀ ਚੂਰਨ ਹੁੰਦਾ, ਉਹਦੇ ਵਿੱਚ ਅਸ਼ਵਗੰਧਾ ਹੁੰਦੀ ਹੈ ਅਤੇ ਪਲੱਸ ਵਿਧਾਰੀ ਕੰਦ ਹੁੰਦੀ ਆ। ਆਯੁਰਵੇਦ ਦੇ ਸ਼ਾਸਤਰਾਂ ਦਾ ਇਹ ਫਾਰਮੂਲਾ ਅਸ਼ਵਗੰਧਾ ਦੀ ਚੂਰਨ।
ਦੀ ਲੱਗ ਗਿਆ ਪਿੱਛੇ, ਅਸ਼ਵਗੰਧਾਦੀ। ਇਕੱਲਾ ਅਸ਼ਵਗੰਧਾ ਚੂਰਨ ਨਹੀਂ ਲੈਣਾ, ਅਸ਼ਵਗੰਧਾਦੀ ਚੂਰਨ ਲੈਣਾ, ਕਿਸੇ ਵੀ ਚਾਹੇ ਕੰਪਨੀ ਦਾ ਲੈ ਲਓ। ਇਹ ਕਮ ਸੇ ਕਮ ਤੁਸੀਂ ਢਾਈ ਸੌ ਗ੍ਰਾਮ ਕਿਲੋ ਜਿਹੜਾ ਤੁਸੀਂ ਘਿਓ ਰਲਾਓਗੇ ਉਹਦੇ ਵਿੱਚ ਪਾ ਲਓ, ਪਾਈਆ ਮਤਲਬ ਪਾਈਆ ਕਿ ਇਹ ਜਿਹੜਾ ਚੂਰਨ ਆ ਉਹਦੇ ਵਿੱਚ ਐਡ ਕਰ ਲਓ। ਕਿਲੋ ਘਿਓ ਦੀ ਪੰਜੀਰੀ, ਕਿਲੋ ਆਟੇ ਦੀ। ਇਹ ਪੰਜੀਰੀ ਤੁਸੀਂ ਕੌਲੀ ਸਵੇਰੇ ਦੁੱਧ ਨਾਲ ਖਾ ਲਓ, ਸ਼ਾਮ ਨੂੰ ਖਾ ਲਓ। ਸਵੇਰੇ ਪੰਜੀਰੀ ਖਾ ਕੇ ਫਿਰ ਰੋਟੀ ਨਾ ਖਾਓ ਛੇਤੀ, ਰੋਟੀ ਖਾਓ ਤੁਸੀਂ ਫਿਰ ਲੇਟ, ਦੋ ਤਿੰਨ ਘੰਟਿਆਂ ਤੋਂ ਬਾਅਦ ਜਦੋਂ ਭੁੱਖ ਲੱਗੂ ਖਾਣਾ ਉਦੋਂ ਖਾਓ। ਕਈ ਵਾਰੀ ਕੀ ਹੁੰਦਾ, ਆਪਾਂ ਪੰਜੀਰੀ ਖਾ ਲਈ ਅਤੇ ਉਸ ਤੋਂ ਬਾਅਦ ਛੇਤੀ ਰੋਟੀ ਖਾ ਲਈ, ਫਿਰ ਤੇਜ਼ਾਬ ਬਣਨ ਲੱਗ ਜਾਂਦਾ, ਕਿਉਂਕਿ ਇਹਨੂੰ ਵੀ ਟਾਈਮ ਚਾਹੀਦਾ ਹਜ਼ਮ ਹੋਣ ਨੂੰ, ਤਾਂ ਹੀ ਤੁਹਾਨੂੰ ਕੰਮ ਕਰੂਗੀ। ਪੰਜੀਰੀ ਰਲਾਉਣੀ ਹੈ ਤੁਸੀਂ ਇਹਦੀ, ਪੰਜੀਰੀ ਮਾਤਾਵਾਂ ਭੈਣਾਂ ਨੂੰ ਘਰੇ ਪਤਾ ਹੁੰਦਾ, ਤੁਹਾਡੇ ਬਜ਼ੁਰਗਾਂ ਨੂੰ, ਉਹ ਰਲਾ ਦੇਣਗੇ। ਅਤੇ ਪੰਜੀਰੀ ਰਲਾ ਕੇ ਸਵੇਰੇ ਖਾ ਲਓ ਕੌਲੀ ਭਰ ਕੇ, ਸ਼ਾਮ ਨੂੰ ਖਾ ਲਓ। ਖਾਣਾ ਲੇਟ ਖਾਓ, ਫਿਰ ਲੇਟ ਖਾਣੇ ਦਾ ਫਰਕ ਰੱਖੋ। ਖਾਣਾ ਜੇ ਤਿੰਨ ਵਾਰੀ ਨਹੀਂ ਖਾਧਾ ਤਾਂ ਦੋ ਵਾਰੀ ਖਾ ਲਓ, ਭੁੱਖ ਲੱਗੀ ਤੇ ਖਾਓ। ਸੋ ਇਹ ਖਾਓ ਤੁਸੀਂ ਦੁੱਧ ਨਾਲ ਪੰਜੀਰੀ ਦੀ ਕੌਲੀ ਕੌਲੀ, ਦੇਖਿਓ ਤੁਸੀਂ ਵਜਨ ਵਧੂਗਾ। ਨੋਟ ਕਰ ਲਿਓ ਪਹਿਲਾਂ ਵਜਨ ਆਪਣਾ ਅਤੇ ਮਹੀਨੇ ਬਾਅਦ ਫਿਰ ਚੈੱਕ ਕਰਿਓ, ਵਜਨ ਤੁਹਾਡਾ ਹੰਡਰਡ ਪਰਸੈਂਟ ਵਧੂਗਾ। ਜਿਹੜੇ ਐਕਸਰਸਾਈਜ਼ ਕਰਦੇ ਨੇ ਨੌਜਵਾਨ, ਉਹ ਇਹਨੂੰ ਜ਼ਰੂਰ ਖਾਣ, ਇਹਦੇ ਨਾਲ ਮਸਲ ਵੀ ਗੇਨ ਹੋਣਗੇ ਤੁਹਾਡੇ। ਬਾਕੀ ਆ ਮਸਲ ਗੇਨ ਕਰਨ ਵਾਸਤੇ ਮੈਂ ਪਿੱਛੇ ਵੀਡੀਓ ਪਾਈ ਸੀ ਅਤੇ ਉਹ ਇੱਕ ਅਸੀਂ ਰਸਾਇਣ ਬਣਾਉਣਾ ਜਿਹੜੀ, ਅਤੇ ਉਹ ਰਸਾਇਣ ਵੀ ਤੁਸੀਂ ਖਾ ਸਕਦੇ ਹੋ, ਜਿਹੜੀ ਸਾਡੀ old Ayurveda ਰਸਾਇਣ ਆ ਉਹ ਵੀ ਖਾ ਸਕਦੇ ਹੋ। ਅਤੇ ਉਹ ਮੈਂ ਦੱਸਿਆ ਸੀ ਵੀ ਆਈ ਪੀ ਲੋਕਾਂ ਵਾਸਤੇ ਜਾਂ ਐਨ ਆਰ ਆਈਆਂ ਵਾਸਤੇ ਖਾਸ ਹੈ, ਉਹਨੂੰ ਵੀ ਤੁਸੀਂ ਹੈ ਨਾ ਖਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।